ਜਿਨ੍ਹਾਂ ਮਾਪਿਆਂ ਦੇ ਔਲਾਦ ਨਹੀਂ ਨਾ ਹੁੰਦੀ, ਜਦੋਂ ਉਹ ਔਲਾਦ ਨਾ ਚਿਰ ਬਾਅਦ ਵਾਹਿਗੁਰੂ ਉਹਨਾਂ 'ਤੇ ਕਿਰਪਾ ਕਰਦਾ ਵਾ ਨਾ, ਜਦੋਂ ਉਹ ਔਲਾਦ ਜਨਮ ਲੈਂਦੀ ਆ ਨਾ, ਜਦੋਂ ਉਹਨੂੰ ਮਾਂ ਪਿਓ ਉਹਦੇ ਫੜਦੇ ਨੇ ਅਤੇ ਨਰਸਾਂ ਦੇ ਨਾ ਪੈਰੀਂ ਹੱਥ ਲਾਉਂਦੇ ਆ, ਉਹਨਾਂ ਦੇ ਪੈਰਾਂ 'ਚ ਡਿੱਗਦੇ ਨੇ, ਰੋਂਦੇ ਨੇ, ਰੋ ਰੋ ਕੇ ਖੁਸ਼ੀ ਦੇ ਜਿਹੜੇ ਅੱਥਰੂ ਹੁੰਦੇ ਆ ਉਹਨਾਂ ਕੋਲ, ਰੋ ਕੇ ਆਪਦੀ ਉਹਨਾਂ ਨੂੰ ਔਲਾਦ ਨੂੰ ਫੜਦੇ ਆ ਨਾ, ਦੇਖੇ ਨਹੀਂ ਜਾਂਦੇ, ਆਪਦਾ ਵੀ ਮਨ ਖਰਾਬ ਹੋ ਜਾਂਦਾ, ਭਾਵੁਕ ਹੋ ਜਾਂਦਾ ਵੀ ਔਲਾਦ ਦੀ ਖਾਤਰ ਮਾਂ ਪਿਓ ਕੀ ਕੁਛ ਕਰਦੇ ਨੇਗੇ। ਜਦੋਂ ਉਹ ਵੱਡੇ ਹੋ ਜਾਂਦੇ ਨਾ, ਜਦੋਂ ਕਿਸੇ ਕਿਸੇ ਦੀ ਔਲਾਦ ਜਿਹੜੀ ਇਹੋ ਜਿਹੀ ਨਿਕਲ ਜਾਂਦੀ, ਵੱਡੇ ਹੋ ਕੇ ਕਹਿੰਦੇ ਤੁਸੀਂ ਸਾਡੀ ਖਾਤਰ ਕੀ ਕੀਤਾ। ਉਹ ਵੇਲਾ ਯਾਦ ਕਰ ਲਿਆ ਕਰੋ ਵੀ ਮਾਪਿਆਂ ਨੇ ਕਿਵੇਂ ਖੂਹ ਟੋਭੇ ਪੈ ਕੇ ਸਾਨੂੰ ਹਾਸਲ ਕੀਤਾ। ਉਹ ਯਾਦ ਰੱਖਿਆ ਕਰੋ ਵੀ ਸਾਨੂੰ ਕਿਵੇਂ ਪਾਲਿਆ, ਕਿਵੇਂ ਵਾਹਿਗੁਰੂ ਦੇ ਦਰ 'ਤੇ ਜਾ ਕੇ ਨੱਕ ਰਗੜ ਰਗੜ ਕੇ ਸਾਨੂੰ ਕਿਵੇਂ ਵਾਹਿਗੁਰੂ ਨੇ ਦੇ ਕੋਲੋਂ ਲਿਆ ਇਹਨਾਂ ਨੇ। ਠੀਕ ਹੈ ਜੀ।